ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚਿਆ ਪਿੰਡ ਕਮਾਲਪੁਰ, ਜ਼ਿਲ੍ਹਾ ਤਹਿਸੀਲ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ, ਸ਼ਬਾਜਪੁਰ ਅੱਡਾ। ਸ਼ਬਾਜਪੁਰ ਤੋਂ ਜਿਹੜੀ ਸੜਕ ਦੋਸਤੋ ਸੁਰ ਸਿੰਘ ਨੂੰ ਜਾਂਦੀ ਹੈ, ਇਸੇ ਸੜਕ ਦੇ ਉੱਪਰ ਪਿੰਡ ਆ। ਸ਼ਬਾਜਪੁਰ ਤੋਂ ਤਕਰੀਬਨ ਕਿਲੋ ਡੇਢ ਕਿਲੋਮੀਟਰ ਦੀ ਦੂਰੀ ਤੇ ਪਿੰਡ ਕਮਾਲਪੁਰ, ਗਲਾਲੀਪੁਰ, ਇਹ ਪਿੰਡ ਬਿਲਕੁਲ ਨੇੜੇ ਨੇੜੇ ਆ। ਠੀਕ ਆ ਜੀ। ਤੇ ਅੱਜ ਆਜ਼ਾਦ ਵੀਰ ਹੋਣਾ ਦੇ ਕੋਲ ਆਇਆ ਦੋਸਤੋ, ਦੋ ਵਹਿੜਾਂ ਤੁਹਾਨੂੰ ਦਿਖਾਉਣੀਆਂ ਨੇ। ਪਸ਼ੂ ਵੈਸੇ ਅੱਜ ਤਿੰਨ ਤੋਂ ਚਾਰ ਨਗ ਸੀਗੇ, ਕੁਝ ਕੁ ਨਗ ਜਿਹੜੇ ਸੇਲ ਹੋ ਚੁੱਕੇ ਆ। ਲੋਕਲ ਬਹੁਤੇ ਭੈਣ ਭਰਾ ਜੁੜੇ ਆ, ਠੀਕ ਹੈ ਜੀ। ਕਈ ਵਾਰ ਮਾਲ ਜਿਹੜਾ ਕੋਈ ਪੰਜ ਚਾਰ ਨਗ ਹੁੰਦੇ ਆ, ਕੋਈ ਇੱਕ ਦੋ ਨਗ ਜਿਹੜੇ ਆ ਇਸੇ ਤਰ੍ਹਾਂ ਵਿਕ ਬੁੱਕ ਜਾਂਦੇ ਆ, ਠੀਕ ਹੈ ਜੀ। ਤੇ ਦੋ ਜਿਹੜੀਆਂ ਵਹਿੜਾਂ ਆਪਾਂ ਤੁਹਾਨੂੰ ਦਿਖਾਉਣੀਆਂ ਨੇ, ਸੂਏ ਸੂਏ ਪਸ਼ੂ ਆ, ਤੇ ਇੱਕ ਵਹਿੜ ਮੈਨੂੰ ਲੱਗਦਾ ਆਜ਼ਾਦ ਆ ਗੱਬਣ ਹੈ ਨਾ,
ਨਹੀਂ, ਇਹ ਵੀ ਵੀਰ ਜੀ ਸੂਈ ਆ ਕੋਈ ਪੰਦਰਾਂ ਸੋਲਾਂ ਦਿਨਾਂ ਦੀ, ਉਹ ਤਾਜ਼ੀ ਸੂਈ, ਉਹਨੂੰ ਤਿੰਨ ਦਿਨ ਹੋ ਗਏ ਆ।
ਪੰਦਰਾਂ ਸੋਲਾਂ ਦਿਨਾਂ ਦੀ ਆ। ਠੀਕ ਆ, ਦੋਵੇਂ ਵਹਿੜਾਂ ਸੂਈਆਂ ਨੇ ਆਪਣੇ ਕੋਲ।
ਦੋਵੇਂ ਪਹਿਲੇ ਪਹਿਲੇ ਸੂਈ। ਹਾਂਜੀ।
ਠੀਕ ਆ ਜੀ। ਸੋ ਤਰੀਕ ਇੱਕ ਨੋਟ ਕਰ ਲਓ ਤੁਸੀਂ, ਤੇਈ ਜਨਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਸਮਾਂ ਦੁਪਹਿਰ ਦੇ ਕੋਈ ਢਾਈ ਵਜੇ ਦਾ। ਸੋ ਦੋਵੇਂ ਨਗ ਸੋਏ ਸਵਾਏ ਆ, ਤੇ ਮੇਰਾ ਭਰਾ ਕੋਈ ਵੀ ਦੋ ਟਾਈਮ ਇੱਥੇ ਤਿੰਨ ਟਾਈਮ ਚੋ ਕੇ ਆਪਣੀ ਤਸੱਲੀ ਕਰ ਲੇ। ਗੱਲਬਾਤ ਕਰਦੇ ਆ ਆਪਾਂ, ਲੈਂਦੇ ਆ ਡਿਟੇਲ। ਸਭ ਤੋਂ ਪਹਿਲਾਂ ਆਜ਼ਾਦ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਹੋਰ ਤੁਸੀਂ ਸੁਣਾਓ ਕੀ ਹਾਲ ਚਾਲ ਜੀ?
ਠੀਕ ਠਾਕ ਮਹਾਰਾਜ।
ਬਸ ਵਧੀਆ ਵੀਰ ਜੀ।
ਅੱਛਾ ਆਜ਼ਾਦ, ਵਹਿੜਾਂ ਦੋਵੇਂ ਆਪਣੇ ਕੋਲ ਸੂਈਆਂ ਹੋਣ, ਜਿਵੇਂ ਆਪਾਂ ਗੱਲਬਾਤ ਕੀਤੀ ਪਹਿਲੇ ਨਾਲ ਵੱਛੀਆਂ ਨੇ।
ਹਾਂਜੀ, ਦੋਵੇਂ ਸੂਈਆਂ, ਦੋਵੇਂ ਪਹਿਲੇ ਪਹਿਲੇ ਸੂਏ ਵੀਰ ਜੀ। ਹਾਂਜੀ, ਇਹਨੂੰ ਪੰਦਰਾਂ ਕੁ ਦਿਨ ਹੋ ਗਏ ਸੂਈ ਨੂੰ ਤੇ ਉਹ ਪਰਸੋਂ ਦੀ ਸੂਈ ਆ।
ਠੀਕ ਆ, ਠੀਕ ਆ ਭਰਾ।
ਹਾਂਜੀ ਹਾਂਜੀ
ਤੇ ਇੱਥੋਂ ਸ਼ੁਰੂਆਤ ਕਰ ਲਈਏ ਆਜ਼ਾਦ ਪਹਿਲਾਂ ਇਸੇ ਵੈੜ ਤੋਂ।
ਵੀਰ ਜੀ, ਇਹ ਨਾ ਪਹਿਲਾ ਸੂਆ ਸੂਈ ਜੇ, ਮਗਰ ਇਹਦੇ ਵੱਛੀ ਆ।
ਆ ਠੀਕ ਆ ਜੀ।
ਹਾਂਜੀ ਵੀਰ ਜੀ, ਇਹ ਤਾਂ ਹੁਣ ਜਿਹੜਾ ਮਤਲਬ ਬੋਲਾ ਹੋਊਗਾ ਨਾ ਲੀਟਰ ਵਾਲਾ, ਮਿੰਤੀ ਵਾਲਾ, ਪੰਦਰਾਂ ਕਿਲੋ ਵੀਰ ਜੀ ਹੋਊਗਾ ਬੱਚੇ ਨੂੰ ਛੱਡ ਕੇ, ਪੰਦਰਾਂ ਕਿਲੋ।
ਹਾਂ, ਪੰਦਰਾਂ ਕਿਲੋ।
ਬਾਕੀ ਵੀਰ ਜੀ ਵੇਖੋ ਕੱਦ ਕਾਠ ਕਿਹੜਾ, ਪਹਿਲਣ ਵੱਛੀ, ਕੋਈ ਵੰਗਾ ਨਹੀਂ ਪਾਉਣਾ।
ਠੀਕ ਆ ਜੀ। ਹਾਂ ਹਾਂ ਹਾਂ।
ਹਾਂਜੀ, ਬਾਕੀ ਠੰਡੀ ਧੀਰੀ ਆ, ਵੰਗਾ ਵੰਗਾ ਕੋਈ ਨਹੀਂ ਪਾਉਣਾ। ਇਧਰ ਦੇਖੋ, ਇਧਰ ਦੇਖੋ।
ਅੱਜ ਤਿੰਨ ਦਿਨ ਹੋ ਗਏ ਸੂਈ ਨੂੰ, ਤਿੰਨ ਕੁ ਦਿਨ ਹੋ ਗਏ ਆ।
ਹਾਂਜੀ ਹਾਂਜੀ ਹਾਂਜੀ, ਵੈਸੇ ਡਰਦੀ ਕਿਵੇਂ, ਬਾਕੀ ਵੰਗਾ ਬਿਨਾਂ ਵੰਗੇ ਤੋਂ ਚਵਾਈ ਹੁੰਦੀ ਆ।
ਠੀਕ, ਵੈਸੇ ਡਰਦੀ ਡੁਰਦੀ ਥੋੜੀ ਜਿਹੀ। ਠੀਕ ਆ ਜੀ।
ਹਾਂਜੀ
ਲਓ ਜੀ, ਹਾਈਟ ਕੱਦ ਪੂਰਾ ਵੱਡਾ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ। ਸੋ ਪਹਿਲਾ ਸੂਆ ਪਲੂਣ ਇਹ ਵੈੜ ਸੂਈ ਹੈ, ਠੀਕ ਹੈ ਜੀ। ਮਗਰ ਕੀ ਹੈ ਬੱਚਾ?
ਮਗਰ ਵੀਰ ਜੀ ਵੱਛੀ ਆ, ਵੇਖੋ ਨਾੜੂ ਦੇ ਬੱਚੀ ਪਰਸੋਂ ਦੀ ਸੂਈ ਦੇਖੋ।
ਲਓ ਜੀ, ਮਗਰ ਵੀ ਵੱਛੀ ਹੈ, ਠੀਕ ਆ।
ਹਾਂਜੀ
ਸੋ ਨਾੜੂਆ ਨਾਲ ਆ ਬੱਚੇ ਦੇ।
ਹਾਂਜੀ,
ਸੋ ਪਹਿਲਾ ਸੂਆ ਪਲੂਣ ਵੱਛੀ ਹੈ ਤੇ ਫੁੱਲ ਵੱਡੇ ਕੱਦ ਕਾਠ ਦੇ ਵਿੱਚ, ਕ੍ਰੋਸ ਅੰਗ ਦੇ ਵਿੱਚ ਆ।
ਕ੍ਰੋਸ ਅੰਗ ਚ।
ਸੋ ਪੰਦਰਾਂ ਲੀਟਰ ਜਾਂ ਪੰਦਰਾਂ ਤੋਂ ਪਲੱਸ ਕੋਈ ਭਰਾ ਮੰਨ ਕੇ ਸੌਦਾ ਕਰ ਲੇ, ਠੀਕ ਆ ਜੀ। ਤੇ ਚੋਣ ਚਾਣ ਫਿਰ ਕਿਵੇਂ ਨਿਕਲੀ ਵੀਰ?
ਚੋਣ ਚਾਣ ਵੀਰ ਜੀ ਇੱਕ ਨੰਬਰ, ਬਿਨਾਂ ਵੰਗੇ ਤੋਂ ਚਵਾਈ ਕਰੀਦੀ ਆ। ਇਹ ਨਹੀਂ ਮੰਨ ਲਓ ਜੇ ਪੰਦਰਾਂ ਆਖਿਆ ਚੌਦਾਂ ਹੋਊਗਾ, ਪੰਦਰਾਂ ਤੋਂ ਵੱਧ ਹੀ ਹੋਊਗਾ ਦੁੱਧ ਦੇ ਥੱਲੇ ਇਸ ਟਾਈਮ।
ਆ ਠੀਕ ਆ,
ਦੁੱਧ ਵੀਹ ਕਿਲੋ ਭਰ ਜੂ ਜਿੱਡਾ ਕੱਦ ਬੁੱਤ ਬੈਠਦਾ।
ਠੀਕ ਆ, ਠੀਕ ਆ। ਆ ਚਲੋ ਹਜੇ ਬੋਲੇ ਬੋਲੇ ਜੀ ਬਾਹਰ ਆਉਣ ਡਈ ਆ।
ਹਾਂਜੀ ਹਾਂਜੀ, ਬਾਕੀ ਹੈ ਵੀ ਕ੍ਰੋਸ ਟਾਈਪ ਆ।
ਹਾਂ, ਬਾਕੀ ਨਿੱਗਰ ਨੁੱਗਰ ਬੜੀ ਆ ਨਾ, ਵਜਨ ਲੋਡ ਬਹੁਤ ਜ਼ਿਆਦਾ।
ਹਾਂਜੀ ਹਾਂਜੀ ਹਾਂਜੀ, ਖੋਲੀ ਕਸ਼
ਠੀਕ ਆ ਜੀ। ਬਾਕੀ ਹਾਂ, ਲਓ ਜੀ, ਠੀਕ ਆ। ਇੱਧਰ ਖੋਲ ਕੇ ਇੱਕ ਵਾਰੀ ਆਪਾਂ ਤੁਹਾਨੂੰ ਤੋੜ ਕੇ ਦਿਖਾ ਦਿੰਦੇ ਆ, ਠੀਕ ਹੈ ਜੀ।
ਆਹ ਖੋਲੀ।
ਰੰਗ ਬਲੈਕ ਆ, ਹਵਾਨੇ ਦੇ ਵਿੱਚ ਕੁਝ ਕੁ ਝਾਲਰ ਥੱਲੇ ਤੁਸੀਂ ਵਾਈਟ ਸਪੋਰਟ ਸਪੂਟ ਨਜ਼ਰ ਆਉਣਗੇ, ਵੈਸੇ ਓਵਰਆਲ ਸਾਰੀ ਬਲੈਕ।
ਬਾਕੀ ਵੀਰ ਜੀ ਸਾਰਾ ਫਿਟਿੰਗ ਵਾਲਾ ਲੇਵਾ ਏ, ਵੇਖੋ ਨਾੜਾ ਨੂੜਾ ਕਿਦਾਂ ਵਾ ਨੇ ਦੇ।
ਹਾਂ, ਠੀਕ ਹੈ ਜੀ। ਸੋ ਢਾਂਚੇ ਢੂੰਚੇ ਦੀ ਬਹੁਤ ਮਜ਼ਬੂਤ, ਵੱਡੇ ਕੱਦ ਹਾਈਟ ਦੇ ਵਿੱਚ।
ਜੂੜ ਜੜ ਪਾਉਣ ਦੀ ਲੋੜ ਤੇ ਨਹੀਂ ਪੈਂਦੀ ਕਾਜ?
ਨਹੀਂ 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 ਵੀਰ ਜੀ, ਬਿਨਾਂ ਵੰਗੇ ਤੋਂ ਚਵਾਈ ਕਰੀ ਦੀ, ਬਿਨਾਂ ਵੰਗੇ ਤੋਂ ਹੀ।
ਠੀਕ ਐ, ਪੂਰੀਆਂ ਲੱਤਾਂ ਲੁੱਤਾਂ ਕੱਢ ਕੇ ਟਿਕ ਟਿਕਾ ਕੇ ਮਿਲਦੀ ਹੈ।
ਹਾਂ, ਪੂਰੀ ਵੀਰ ਜੀ, ਉੱਥੋਂ ਉੱਥੇ ਨਹੀਂ ਹੁੰਦੀ ਜਦੋਂ ਮੰਨ ਲਓ ਇੱਕ ਵਾਰ ਬੱਚਾ ਛੱਡ ਦਈਦਾ ਥੱਲੇ।
ਹਾਂ
ਹੁਣ ਆਪਾਂ ਧਾਰਾ ਹੀ ਮਾਰ ਦਿੰਨੇ ਬੱਚਾ ਛੱਡ ਕੇ।
ਠੀਕ ਹੈ। ਹਾਂ ਕਾਜ ਮੋੜ ਲਓ, ਘੁਮਾ ਲਓ ਬਈ,
ਮੋੜ ਲਓ। ਬਾਕੀ ਢਾਂਚਾ ਢੂੰਚਾ ਬਹੁਤ ਵੱਡਾ ਏ।
ਘੁਮਾ ਲਓ ਬਈ, ਮੋੜ ਲਓ।
ਜਾ
ਲਓ ਜੀ, ਠੀਕ ਆ। ਸੋ ਵਹਿੜ ਵੱਡੀ ਹੈ, ਠੀਕ ਹੈ ਜੀ। ਕੋਈ ਭਰਾ ਦੂਰੋਂ ਨੇੜਿਓਂ ਸੌਦਾ ਕਰਦਾ, ਇੱਕ ਆਈਡੀਆ ਤੁਸੀਂ ਮੰਨ ਕੇ ਸੌਦਾ ਕਰ ਲਿਓ, ਠੀਕ ਹੈ ਜੀ। ਕੱਦ ਪੂਰਾ ਵੱਡਾ, ਲੰਬੀ ਲੰਬੀ ਬਹੁਤ ਜ਼ਿਆਦੀ ਹੈ, ਠੀਕ ਹੈ ਜੀ। ਤੇ ਬਲੈਕ ਰੰਗ ਆ, ਬਾਕੀ ਹਵਾਨੇ ਚੱਡੇ ਦੀ ਤੁਸੀਂ ਚੈੱਕ ਕਰ ਹੀ ਲਈ ਆ, ਬਿਲਕੁਲ ਨਿੱਗਰ ਲੇਵਾ। ਤੇ ਦੁੱਧ ਵੀਹ ਲੀਟਰ ਤੋਂ ਵੀਰਾਂ ਦਾ ਪਲੱਸ ਚਵਾ ਜੂਗੀ।
ਵੀਰ ਜੀ, ਵੀਹ ਪਲੱਸ ਚੱਲੂਗੀ ਜਿੱਡਾ ਫੀਡਿੰਗ ਵਾਲਾ ਲੇਵਾ ਦਾ, ਪਰ ਆਪਾਂ ਫਿਰ ਵੀ ਵੀਹ ਕਿਲੋ ਦੀ ਗਾਰੰਟੀ ਨਾਲ ਕਿਹਨੂੰ ਦੇ ਦਾਂਗੇ।
ਹਾਂ
ਹੁਣ ਜਿਹੜਾ ਆਪਣੇ ਘਰ ਪੰਦਰਾਂ ਤੋਂ ਸੋਲਾਂ ਕਿਲੋ ਹੀ ਹੋਊਗਾ ਇੱਥੋਂ, ਤੇ ਪੰਦਰਾਂ ਦੇ ਲੀਟਰ ਵਾਲਾ ਪੱਕਾ ਨਾ ਬੱਚੇ ਨੂੰ ਛੱਡ ਕੇ।
ਠੀਕ ਹੈ, ਠੀਕ ਹੈ।
ਦੇਖੋ, ਵੰਗਾ ਵੀ ਨਹੀਂ ਪਾਉਣਾ, ਇਹ ਨਹੀਂ ਕੋਈ ਮੰਨ ਲਓ ਆਖੋ ਕਿ ਕੋਈ ਔਰ ਸ਼ੋਰ ਕਰਦੀ।
ਹਾਂ ਨਹੀਂ ਨਹੀਂ ਕੋਈ ਨਹੀਂ, ਕਰਾ ਦਿਓ ਤਸੱਲੀ।
ਦੇਖੋ,
ਇਸੇ ਤਰ੍ਹਾਂ ਦੋਸਤੋ ਬੱਚੇ ਨੂੰ ਛੱਡਣਾ, ਬਿਨਾਂ ਵੰਗਾ ਰਸੀ ਪਾਇਆ, ਠੀਕ ਹੈ ਜੀ, ਚਵਾਈ ਕਰਨੀ।
ਆਹ ਪਰੇ ਕਰ, ਪਰੇ ਕਰ। ਆਹ ਵੇਖੋ,
ਆ ਵੇਖੋ,
ਲਓ, ਆਹ ਵੇਖੋ, ਇਹ ਦੇਖੋ, ਲੱਗ ਗਿਆ ਵੀਰ ਜੀ, ਨਹੀਂ ਪੁੜਕਦੀ। ਦੇਖੋ, ਇਹ ਦੇਖੋ, ਇਹ ਨਹੀਂ ਕਿ ਮੰਨ ਲਓ ਕਿ ਵੰਗਾ ਵੀ ਪਾਉਣਾ।
ਨਹੀਂ ਕੋਈ ਗੱਲ ਨੀ, ਚਲੋ।
ਆਹ ਦੇਖੋ, ਪਸਮਿਆ ਵੀਰ ਜੀ ਪੂਰਾ ਥਣ ਬਣਾ ਜਾਂਦੀ। ਦੇਖੋ, ਜੇ ਪਸਮਾ ਕੋਈ ਨਹੀਂ ਲੱਗਾ, ਕੋਈ ਟਾਈਮ ਨਹੀਂ ਆਪਣਾ, ਕੋਈ ਪਸਮਾ ਨਹੀਂ। ਵੇਖੋ, ਬਾਕੀ ਨਾੜਾ ਨੂੜਾ ਵੇਖੋ ਬਹਾਨੇ ਦੀ।
ਹੂੰ
ਦੁੱਧ ਵੀਰ ਜੀ ਵੀਹ ਬਾਹਰ ਚੱਲੂ, ਬਾਕੀ ਵੀਹ ਤਾਂ ਨਾਰਮਲ ਹੀ ਆ, ਜਿੱਡਾ ਕੱਦ ਬੁੱਤ, ਇੱਕ ਹੈ ਕ੍ਰੋਸ ਟਾਈਪ ਆ।
ਬਿਲਕੁਲ ਠੀਕ ਆ।
ਹਾਂਜੀ,
ਅਗਰ ਆਪਣਾ ਯਾਦ ਇੱਧਰ ਹਿਲਾ ਦੇ ਦੇਖੋ ਜੀ, ਐਨੂੰ ਕਰਕੇ ਦਿਖਾ।
ਵੇਖੋ ਜੀ, ਉਦਾਂ ਵੀਰ ਜੀ ਡਰਦੀ ਆ, ਬਾਕੀ ਉਹ ਵੰਗਾ ਬਿਨਾਂ ਵੰਗੇ ਤੋਂ ਚਵਾਈ ਇਹਦੀ।
ਠੀਕ ਆ। ਤੇ ਕੀ ਮੁੱਲ ਕਰਦਾ ਵੀਰ, ਕਿੰਨੇ ਦੀ ਦੇਵਾਂਗੇ?
ਮੁੱਲ ਦੇ ਵੀਰ ਜੀ ਵੈਰ ਦੇ ਜੇ ਦੋਤੇ ਕਰ ਲਈਏ, ਵੈਰ ਤੇ ਪੈਂਹਠ ਹਜ਼ਾਰ ਦੀ ਵੇਚ ਦਾਂਗੇ, ਨਾ ਪੈਂਹਠ ਨਾ ਸੱਠ ਆ, ਇਹ ਵੀ ਛਪੰਜਾ ਹਜ਼ਾਰ ਦੀ ਗਾਂ ਦੇ ਦਾਂਗੇ।
ਆ ਆ ਛਪੰਜਾ ਦੀ,
ਹਾਂਜੀ, ਬਾਕੀ ਫੁੱਲ ਮਾਨਤਾਨ ਕਰਦਾ, ਕੋਈ ਫੋਨ ਲਾ ਲੇ।
ਠੀਕ ਆ ਬਈ।
ਹਾਂਜੀ, ਪੂਰੇ ਵੱਡੇ ਕੱਦ ਕਾਠ ਵਾਲੀ ਆ।
ਲਓ ਵੀ ਛਪੰਜਾ ਹਜ਼ਾਰ ਦੀ ਇਹ ਵੈੜ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਕੱਦ ਕਾਠ ਪੂਰਾ ਵੱਡਾ, ਬਾਕੀ ਹਵਾਨਾ ਚੱਡਾ ਨਿੱਗਰ ਆ, ਤੇ ਵੀਹ ਲੀਟਰ ਤੋਂ ਪਲੱਸ ਜਿਹੜਾ ਦੁੱਧ ਚਵਾ ਜੂਗੀ, ਠੀਕ ਆ ਜੀ।
ਹਾਂਜੀ
ਹੁਣ ਪੰਦਰਾਂ ਤੋਂ ਪਲੱਸ ਇਹ ਚੱਲਣ ਡਈ ਆ, ਹਜੇ ਬੋਲੇ ਬੋਲੇ ਤੋਂ ਕੱਚੇ ਦੁੱਧ 'ਚ ਤੁਰੀ ਫਿਰਦੀ ਕਰਮਾਂ ਦੀ।
ਹਾਂਜੀ, ਹੈ ਵੀ ਵੀਰ ਜੀ, ਨਾਲੇ ਪਹਿਲਣ ਸੂਈ ਆ, ਬਾਕੀ ਮਗਰ ਵੱਛੀ ਵੀ ਆ।
ਹਾਂ ਨਹੀਂ ਚੰਗੀ ਏ, ਬਹੁਤ ਸੋਹਣਾ।
ਸਿਰਫ ਡਰਦੀ ਕਰਦੇ ਆ ਤਾਂ ਬਾਕੀ ਵੰਗਾ ਵੀ ਨਹੀਂ ਪਾਈਦਾ। ਜਿਹੜੇ ਕਿ ਵੀਰ ਨੇ ਲੈਣੀ ਵੀਡੀਓ ਕਾਲ ਤੇ ਭਾਵੇਂ ਦੋ ਟਾਈਮ ਆਪਣੇ ਤੋਂ ਚੋਲੇ।
ਠੀਕ ਆ, ਠੀਕ ਆ।
ਹਾਂਜੀ, ਜੇ ਪੰਦਰਾਂ ਹਾਂ ਤਸੱਲੀ ਵੀ ਕਰ ਲੈ, ਕੋਈ ਚੱਕਰ ਨਹੀਂ ਵੀਰ ਜੀ ਆਪਾਂ ਨੂੰ।
ਅਰੇ ਇੱਥੇ ਆਣ ਕੇ ਕੋਈ ਨਾ ਆਪਦੀ ਤਸੱਲੀ ਕਰੇ ਵੀਰ, ਹਨਾ। ਕੋਈ ਵੰਗਾ ਰਸੀ ਜੇ ਆਪਾਂ ਨਹੀਂ ਕਿਹਾ ਤੇ ਨਹੀਂ ਪਾਉਂਦੀ ਹੋਊਗੀ, ਅੱਗੇ ਕਿਸੇ ਭਰਾ ਦੀ ਚਲੋ ਖੁਸ਼ੀ ਹੈ ਕਿ ਪਾਉਣਾ ਨਹੀਂ ਪਾਉਣਾ, ਠੀਕ।
ਹਾਂ, ਉਹ ਵੇਖੋ ਹੁਣ ਪਸਮਾ ਹੀ ਥਣ ਥੁਣ ਕਿੱਡਾ ਸੋਹਣਾ ਬਣ ਗਿਆ। ਇਹ ਦੇਖੋ, ਇਹ ਦੇਖੋ, ਵੰਗਾ ਥਣ ਕਿੱਡਾ ਵਧੀਆ ਬਣ ਗਿਆ। ਇਹ ਦੇਖੋ, ਇਹ ਨਹੀਂ ਕਿ ਮੰਨ ਲਓ ਲੱਤ ਛਾੜ ਕਰਦੀ, ਡਰਦੇ ਡਰਦੇ ਹੱਥ ਲਾਵਾਂਗੇ, ਕੋਈ ਚੱਕਰ ਨਹੀਂ।
ਹੂੰ
ਦੇਖੋ, ਉੱਥੇ ਹੀ ਖੜ ਗਈ ਨਾ।
ਹੂੰ
ਇਹ ਦੇਖੋ, ਇਧਰ ਦੇਖੋ ਹੁਣ ਪਸਮੀ ਜੀ, ਇਧਰ ਦੇਖੋ ਥਾਣ ਕਿੱਡਾ ਵਧੀਆ ਬਣ ਗਿਆ।
ਆਹ ਠੀਕ ਹੈ ਜੀ।
ਹਾਂਜੀ, ਛਪੰਜਾ ਹਜ਼ਾਰ ਵੀਰ ਜੀ, ਬਾਕੀ ਮਾਨਤਾਨ ਕਰ ਦਾਂਗੇ।
ਤੇ ਲੈ ਦੇ ਛਪੰਜਾ ਛਪੰਜਾ ਹਜ਼ਾਰ ਦੀ। ਠੀਕ ਹੈ ਵੀਰੇ।
ਹਾਂਜੀ
ਇੱਧਰ ਆਜ਼ਾਦ ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆ ਆ ਗਈ ਹੈ ਵੈੜੀ ਵੀ ਕ੍ਰੋਸ ਹੀ ਆ ਗਈ ਹੈ।
ਹਾਂਜੀ ਵੀਰ ਜੀ, ਹਾਂਜੀ ਇਹ ਵੀ ਕ੍ਰੋਸ ਹੈ ਸਾਹੀਵਾਲ ਦਾ, ਜਰਸੀ ਦਾ ਥੋੜਾ ਜਿਹਾ।
ਆ
ਤੇ ਸੂਈ ਨੂੰ ਵੀਰ ਜੀ ਅੱਜ ਨੂੰ ਹੋ ਗਏ ਹੋਣਗੇ ਕੋਈ ਪੰਦਰਾਂ ਕੁ ਦਿਨ। ਹਾਂਜੀ, ਮਗਰ ਵੱਛਾ ਇਹਦੇ।
ਪੰਦਰਾਂ ਕੁ ਦਿਨ ਹੋ ਗਏ। ਠੀਕ ਆ,
ਤੇ ਦੁੱਧ ਵੀਰ ਜੀ ਇਸ ਟਾਈਮ ਇਹ ਹੋਊਗਾ ਨੌ ਕਿਲੋ।
ਠੀਕ ਹੈ ਜੀ।
ਆਪਾਂ ਇਹ ਨਹੀਂ ਆਖਣਾ ਕਿ ਤਾਜ਼ੀ ਸੂਈ ਬਾਰਾਂ ਤੇਰਾਂ, ਜਿੰਨਾ ਕੁ ਉਹਨਾਂ ਦੱਸਾਂ ਨੌ ਕਿਲੋ ਦੁੱਧ ਹੋਊ ਤਾਂ ਪੱਕਾ।
ਨੌ ਕਿਲੋ ਆ।
ਹਾਂਜੀ,
ਠੀਕ ਆ। ਇਹਦੇ ਮਗਰ ਬੱਚਾ ਕੀ ਸੀਗਾ?
ਮਗਰ ਇਹਦੇ ਵੀਰ ਜੀ ਵੱਛਾ ਏ, ਉਹ ਖੜਾ ਵੱਛਾ ਵੇਖੋ, ਉਹ ਵੱਛਾ।
ਆ ਬੱਚਾ ਸਾਹਮਣੇ, ਠੀਕ ਆ ਜੀ। ਹਾਂ ਲਓ ਜੀ, ਇਸ ਵਕਤ ਨੌ ਕਿਲੋ ਦੇ ਆ।
ਨੌ ਕਿਲੋ ਦੁੱਧ ਆ ਵੀਰ ਜੀ ਜਿਹੜਾ ਚੋਣ ਵਾਲਾ, ਅੱਖ ਨੂੰ ਭਾਵੇਂ ਮਰਜੀ ਇਹੀ ਜਿਹੜਾ ਚੋ ਹੀ ਲੈਣਾ, ਨੌ ਕਿਲੋ ਹੋਊਗਾ ਪੱਕਾ।
ਠੀਕ ਆ ਜੀ, ਠੀਕ ਆ।
ਹਾਂਜੀ, ਆ ਖੋਲੀ
ਤੇ ਜੋ ਆਕਾਸ਼ ਭਾਈ ਇਹ ਵੀ ਕੱਢ ਕੇ ਤੋਰਦੇ ਆ ਜੀ। ਦੂਜਾ ਵੀ ਸੂਆ ਹੋਊਗੀ ਇਹ ਵੀ,
ਦੂਜਾ ਸੂਆ ਵੀਰ ਜੀ। ਬਾਕੀ ਨਾ ਵੀਰ ਜੀ ਇਹਦੇ ਨਾ ਅਗਲੇ ਥਾਂ 'ਚ ਦੂਸਰੇ ਧਾਰਾਂ ਥੋੜੀਆਂ ਘੱਟ ਆ, ਪੰਜ ਸੱਤ ਆ, ਉਲਟ ਬਹਿਣੀ ਵਾਲੇ ਸਾਈਡ ਤੋਂ।
ਇੱਕ ਬਹਿਣੀ ਆਏ।
ਹਾਂਜੀ, ਬਾਕੀ ਆਪਾਂ ਚਲੋ ਫਿਰ ਵੀ ਦੱਸ ਦਿੰਦੇ ਹਾਂ, ਕੋਈ ਜ਼ਿਆਦਾ ਫਰਕ ਨਹੀਂ ਦਿਖਾਉਂਦੀ, ਫਿਰ ਵੀ ਕੋਈ ਦਸਾਂ ਬਾਰਾਂ ਪੰਜਾਂ ਸੱਤਾਂ ਧਾਰਾਂ ਦਾ ਫਰਕ ਰੱਖਦੀ ਜੇ।
ਹਾਂ ਠੀਕ ਆ ਬਾਈ।
ਹਾਂਜੀ
ਆ ਜਿਹੜਾ ਛੋਟਾ ਰੱਖਦੀ ਹੈ ਨਾ, ਹਾਂ ਠੀਕ ਹੈ ਜੀ।
ਹਾਂਜੀ, ਜਿਹੜਾ ਥੋੜਾ ਛੋਟਾ ਦਿਖਾਉਂਦੀ ਆ।
ਉਲਟ ਬਹਿਣੀ ਦਾ ਜਿਹੜਾ ਦੋਸਤੋ ਇੱਕ ਬਹਿਣੀ ਬਾਈ ਜਿਹੜਾ ਅਗਲਾ ਥਾਣ ਜਿਹੜਾ ਉਹਦੇ ਚ ਧਾਰਾਂ ਆਜ਼ਾਦ ਵੀਰਾਂ ਦਾ ਵੀ ਘੱਟ ਨੇ, ਠੀਕ ਹੈ ਜੀ। ਤੇ ਬਾਕੀ ਜਿੱਦਾਂ ਮਰਜ਼ੀ ਧਿਆਨ ਕੇ ਤੁਸੀਂ ਤਸੱਲੀ ਕਰੋਗੇ, ਕੋਈ ਵੀ ਧਾਰਾਂ ਦਾ ਫਰਕ ਹੈਗਾ ਵਿੱਚ।
ਹਾਂਜੀ
ਤੇ ਦੁੱਧ ਨੌ ਕਿਲੋ ਦੇ ਚੱਲਣ ਡਈ ਆ, ਠੀਕ ਆ। ਤੇ ਕੱਦ ਵੱਡੀਆਂ ਵਹਿੜਾਂ ਦੇ ਵਿੱਚ ਹੀ ਆ, ਨਿੱਗਰ ਨੁੱਗਰ ਆ ਪਿੰਡੇ ਦੀ, ਬਾਕੀ ਪਲੀ ਪਲੀਤੀ ਆ ਪੂਰੀ, ਠੀਕ ਆ ਜੀ, ਜਿੰਨੀ ਆ ਵੇਖੋ।
ਹਾਂਜੀ, ਬੱਚੇ ਦਾ ਕਰਦੀ ਹੈ ਨਾ, ਬੱਚੇ ਦੇ ਕਰਕੇ ਭੱਜਦੀ ਆ।
ਆਹ ਆਜ਼ਾਦ ਦਿਨ ਕਿੰਨੇ ਦੱਸੇ ਸੀ?
ਵੀਰ ਜੀ ਨੂੰ ਅੱਜ ਪੰਦਰਾਂ ਸੋਲਾਂ ਦਿਨ ਹੋ ਗਏ ਆ ਲਈ, ਆਪਾਂ ਉਹ ਜੇ ਕਰੋ ਨਾ ਵੰਡ ਵੁੰਡ ਨੂੰ ਦਿਖਾਇਆ ਹੀ ਨਹੀਂ ਗਾਂ ਨੂੰ ਕਦੀ। ਹੁਣ ਵੰਡ ਵੁੰਡ ਪਾਇਆ ਦੁੱਧ ਕਿਲੋ ਦੋ ਕਿਲੋ ਵਾਧੂਗੀ।
ਅੱਛਾ ਅੱਛਾ, ਹਾਂ
ਬਾਕੀ ਇਹਨਾਂ ਕਿ ਦੁੱਧ ਹੈ ਫੈਟ ਵਾਲਾ।
ਹਾਂ, ਲਓ ਜੀ, ਠੀਕ ਹੈ ਜੀ।
ਹਾਂਜੀ ਹਾਂਜੀ
ਸੋ ਨੌ ਕਿਲੋ ਦੁੱਧ ਤੇ ਦੋਸਤੋ ਕੋਈ ਭਰਾ ਸੌਦਾ ਕਰ ਲੇ, ਠੀਕ ਆ ਜੀ।
ਹਾਂਜੀ
ਨੌ ਕਿਲੋ ਦੁੱਧ ਆ ਇਸ ਵਹਿੜ ਦੇ ਥੱਲੇ, ਦੂਜਾ ਸੂਆ, ਬੱਚਾ ਮਗਰ ਦੇ ਮੇਲ ਕਾਫ ਆ।
ਹਾਂਜੀ,
ਤੇ ਇਹ ਜ਼ਿਆਦਾ ਚ ਕੀ ਮੁੱਲ, ਕੀ ਡਿਮਾਂਡ
ਮੁੱਲ ਦੇ ਵੀਰ ਜੀ ਮੰਨ ਲਓ ਤੀਹ ਕਰ ਲਈਏ ਤਾਂ ਹੀ ਵੇਚਦੀ ਆ, ਸਤਾਈ ਕਰ ਲਈਏ ਤਾਂ ਹੀ ਵੇਚਦੀ ਆ।
ਆ?
ਇਹ ਵੀਰ ਜੀ ਤੇਈ ਹਜ਼ਾਰ ਦੀ ਗਾਂ ਦੇ ਦਾਂਗੇ।
ਤੇਈ ਹਜ਼ਾਰ ਦੀ ਲੈ ਦੇ
ਹਾਂਜੀ
ਤੇ ਮੌਕੇ ਤੇ ਹੋ ਜਾਊਗਾ ਥੋੜਾ ਬਹੁਤਾ।
ਹਾਂਜੀ, ਹੋ ਜਾਊਗਾ ਵੀਰ ਜੀ।
ਠੀਕ ਆ ਜੀ। ਲਓ ਜੀ, ਤੇਈ ਹਜ਼ਾਰ ਦੇ ਵਿੱਚੋਂ ਥੋੜਾ ਬਹੁਤਾ ਮੌਕੇ ਤੇ ਮਾਨਤਾਨ ਹੋ ਜਾਊਗਾ, ਠੀਕ ਆ। ਤੇ ਵਹਿੜ ਵੱਡੀ ਆ, ਬਾਕੀ ਕੁਝ ਜਿਹੜਾ ਧਾਰਾਂ ਦਾ ਫਰਕ ਦੱਸਿਆ, ਠੀਕ ਆ ਜੀ, ਉਹਦੇ ਕਰਕੇ ਸੌ ਉੱਨੀ ਕੀ, ਠੀਕ ਆ ਜੀ, ਥੋੜਾ ਜਾਇਜ਼ ਮਿਲ ਜੂਗੀ ਤੁਹਾਨੂੰ। ਮਗਰ ਦੇ ਮੇਲ ਕਾਫ ਬੱਚਾ, ਠੀਕ ਆ, ਠੀਕ ਆ। ਇਹ ਯਾਰ ਅੱਜ ਦੋ ਹੀ ਵਹਿੜਾਂ ਸੀ ਆਪਣੇ ਕੋਲ ਵੀਰ, ਠੀਕ ਹੈ ਭਰਾ।
ਹਾਂਜੀ, ਦੋ ਵੀਰ ਜੀ।
ਤੇ ਇੱਕ ਨੰਬਰ ਕਰ ਦਈਏ ਸਾਂਝੇ ਆਪਣੇ।
ਨੰਬਰ ਵੀਰ ਜੀ ਸਤਾਨਵੇਂ ਸੱਤ ਨੜਿਨਵੇਂ ਚੌਦਾਂ ਦੋ ਇਕਵੰਜਾ।
ਠੀਕ ਹੈ ਜੀ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।